Hi guys, welcome to my new video. ਤੇ ਗਾਇਜ਼, ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਕੰਗ੍ਰੈਚੁਲੇਸ਼ਨ, ਕਿਉਂਕਿ ਜਿੰਨੇ ਵੀ ਕਮੈਂਟ ਆਏ ਨੇ ਨਾ, ਉਹ ਕਮੈਂਟਾਂ ਵਿੱਚੋਂ ਮੈਂ ਕਹਿਦਾ ਕਿ ਜੀ ਪੰਜ ਛੇ ਕੁ ਬੰਦੇ ਹੀ ਹੋਣੇ ਆ ਇਹੋ ਜਿਹੇ ਕਿ ਜਿਨ੍ਹਾਂ ਨੂੰ ਜਵਾਬ ਨਹੀਂ ਪਤਾ ਸੀਗਾ, ਬਟ ਇਹ ਕਿ ਬਾਕੀ ਸਾਰੇ ਨੇ ਜਿੰਨੇ ਵੀ ਨੇ ਵੀ ਉਸ ਪਹੇਲੀ ਦਾ ਜਵਾਬ ਦਿੱਤਾ ਨਾ, ਤੇ ਸਭ ਨੇ ਹੀ ਸਹੀ ਜਵਾਬ ਦਿੱਤਾ। ਤੇ ਤੁਹਾਨੂੰ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ ਕਿ ਤੁਸੀਂ ਮਤਲਬ ਕਿ ਜਾਣਕਾਰੀ ਵਧੀਆ ਸੀਗੀ ਜੀ। ਮੈਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਇਹ ਕਿਸੇ ਨੂੰ ਜਵਾਬ ਆਣਾ ਨਹੀਂਗਾ, ਕਿਉਂਕਿ ਮੈਂ ਜਿਸ ਤਰ੍ਹਾਂ ਸਵਾਲ ਪੁੱਛਿਆ ਸੀਗਾ ਨਾ ਕਿਸੇ ਦੀ ਸੋਚ ਉੱਥੇ ਤੱਕ ਜਾਊਗੀ ਕਿ ਹਾਂ ਸ਼ਾਇਦ ਇਹ ਹੋ ਸਕਦਾ, ਪਰ ਇਹ ਕਿ ਸਾਡੇ ਸਾਰਿਆਂ ਨੇ ਸਹੀ ਜਵਾਬ ਦਿੱਤਾ ਜੀ। ਬਹੁਤ ਵਧੀਆ ਲੱਗਿਆ ਮੈਨੂੰ ਜਦੋਂ ਕਮੈਂਟ ਪੜ੍ਹੇ ਨਾ ਮੈਂ, ਤੇ ਮੈਂ ਕਿਹਾ ਯਾਰ ਵਾਕਈ ਯਾਰ ਮੈਂ ਸਹੀ ਜਵਾਬ ਆ। ਤੇ ਗਾਇਜ਼, ਪਰ ਇਹ ਕਿ ਜਿਹੜਾ ਮੈਂ ਅੱਜ ਦਾ ਸਵਾਲ ਪੁੱਛਣ ਲੱਗਿਆ ਨਾ, ਅੱਜ ਦਾ ਸਵਾਲ ਨਾ ਗਾਇਜ਼ ਥੋੜ੍ਹਾ ਜਿਹਾ ਔਖਾ, ਕਿਤੇ ਐ ਨਾ ਹੋ ਜੇ ਤੁਸੀਂ ਗੂਗਲ ਕਰਨ ਦੇ ਵਿੱਚ ਸਰਚ, ਗੂਗਲ ਤੇ ਸਰਚ ਨਾ ਕਰਨ ਲੱਗ ਜਿਓ। ਪਰ ਇੱਕ ਚੀਜ਼ ਸੁਣ ਲਓ ਜੀ, ਇਮਾਨਦਾਰੀ ਨਾਲ ਗੂਗਲ ਤੇ ਸਰਚ ਨਾ ਕਰਿਓ, ਠੀਕ ਆ ਜੀ। ਜੇ ਆਂਦਾ ਹੋਊਗਾ ਤਾਂ ਹੀ ਕਮੈਂਟ ਕਰਿਓ, ਜੇ ਨਹੀਂ ਆਂਦਾ ਹੋਊਗਾ ਤੇ ਇਹ ਵੀ ਕਮੈਂਟ ਕਰ ਦਿਓ ਕਿ ਹਾਂ ਨਹੀਂ ਆਂਦਾ। ਤੇ ਦੂਸਰੀ ਗੱਲ ਇੱਕ ਹੋਰ, ਜੇ ਗੂਗਲ ਤੋਂ ਦੇਖ ਕੇ ਜਵਾਬ ਦਓਗੇ ਫਿਰ ਵੀ ਕਹਿ ਦਿਓ ਕਿ ਅਸੀਂ ਜਵਾਬ ਗੂਗਲ ਤੋਂ ਦਿੱਤਾ, ਪਰ ਇਹ ਕਿ ਦੇਖੋ ਇਮਾਨਦਾਰੀ ਰੱਖਣੀ, ਕਿਉਂਕਿ ਮੈਂ ਤੁਹਾਨੂੰ ਦੇਖ ਨਹੀਂ ਸਕਦਾ ਨਾ ਤੁਸੀਂ ਮੈਨੂੰ ਦੇਖ ਸਕਦੇ ਹੋ, ਪਰ ਇਹ ਕਿ ਦੇਖੋ ਆਪਣੇ ਮਨ ਨਾਲ ਤੁਸੀਂ ਝੂਠ ਨਹੀਂ ਕਹਿ ਸਕਦੇ, ਇਮਾਨਦਾਰੀ ਰੱਖਣੀ ਆ। ਜੇ ਜਵਾਬ ਆਂਦਾ ਹੋਊਗਾ ਤਾਂ ਹੀ ਦਿਓ, ਗੂਗਲ ਤੋਂ ਦੇਖ ਕੇ ਨਾ ਕਰਿਓ, ਠੀਕ ਆ ਜੀ। ਤੇ ਗਾਇਜ਼, ਅੱਜ ਦਾ ਸਵਾਲ ਪਤਾ ਕੀ ਆ? ਅੱਛਾ ਇਹ ਦੱਸੋ ਜੀ, ਅੰਮ੍ਰਿਤਸਰ ਕੌਣ ਕੌਣ ਗਿਆ ਵਾ? ਅੰਮ੍ਰਿਤਸਰ ਜੇ ਅੰਮ੍ਰਿਤਸਰ ਜਿਹੜਾ ਜਿਹੜਾ ਗਿਆ ਉਹਨਾਂ ਨੂੰ ਪਤਾ ਹੋਣਾ, ਤਕਰੀਬਨ ਹਰੇਕ ਹੀ ਗਿਆ ਹੋਇਆ ਜੀ, ਕੋਈ ਇਹੋ ਜਿਹਾ ਬੰਦਾ ਹੀ ਨਹੀਂ ਜਿਹੜਾ ਨਹੀਂ ਗਿਆ।
ਮੈਂ ਨਹੀਂ ਗਈ।
ਅੰਮ੍ਰਿਤਸਰ ਗੁਰਦੁਆਰੇ ਵਿੱਚ ਜਿਹੜਾ ਸਰੋਵਰ ਆ, ਉਸ ਸਰੋਵਰ ਦਾ ਨਿਰਮਾਣ ਕਿਸ ਗੁਰੂ ਨੇ ਕੀਤਾ ਸੀਗਾ, ਠੀਕ ਆ, ਤੇ ਕਦੋਂ ਹੋਇਆ ਸੀਗਾ? ਇਹ ਅੱਜ ਦਾ ਸਵਾਲ ਆ ਜੀ। ਇਸ ਗੱਲ ਦਾ ਮੈਨੂੰ ਜਵਾਬ ਦੇ ਕੇ ਜਾਇਓ, ਗੂਗਲ ਨਹੀਂ ਕਰਨਾ। ਅੰਮ੍ਰਿਤਸਰ, ਮੈਂ ਫਿਰ ਰਿਪੀਟ ਕਰ ਦਿੰਦਾ, ਅੰਮ੍ਰਿਤਸਰ ਜਿਹੜਾ ਗੁਰਦੁਆਰਾ ਵਾ, ਉਸ ਸਰੋਵਰ ਦਾ ਜਦੋਂ ਨਿਰਮਾਣ ਹੋਇਆ ਸੀਗਾ, ਜਦੋਂ ਸਰੋਵਰ ਬਣਿਆ ਸੀਗਾ, ਉਹ ਕਿਹੜੇ ਗੁਰੂ ਨੇ ਕੀਤਾ ਸੀਗਾ? ਠੀਕ ਆ ਜੀ, ਕਮੈਂਟ ਕਰਕੇ ਜਾਇਓ, ਦੱਸਿਓ ਜ਼ਰੂਰ। ਗਾਇਜ਼, ਇਹ ਸਵਾਲ ਨਹੀਂ ਆਣਾ ਤੁਹਾਨੂੰ, ਕੁਝ ਲੋਕ ਹੋਣਗੇ ਜਿਨ੍ਹਾਂ ਨੂੰ ਆਂਦਾ ਹੋਊਗਾ, ਬਾਕੀ ਕਿਸੇ ਨੂੰ ਨਹੀਂ ਆਣਾ, ਇਹ ਗੱਲ ਮੈਂ ਪੱਕੀ ਕਹਿ ਦੇਵਾਂ। ਅੱਛਾ ਜੋਤੀ, ਤੈਨੂੰ ਕਿੰਨਾ ਲੱਗਦਾ ਕਿ ਕਿੰਨੇ ਪਰਸੈਂਟ ਲੋਕ ਇਸ ਗੱਲ ਦਾ ਜਵਾਬ ਸਹੀ ਦੇਣਗੇ? ਕਿੰਨੇ ਪਰਸੈਂਟ ਲੱਗਦਾ ਕਿ ਲੋਕ ਸਹੀ ਜਵਾਬ ਦੇਣਗੇ?
ਦਸ ਪਰਸੈਂਟ।
ਹੈਂ?
ਦਸ ਚ ਦਸ ਪਰਸੈਂਟ ਸਾਰੇ ਸਹੀ ਦੇਣਗੇ।
ਲੈ ਜੀ, ਜੋਤੀ ਕਹਿ ਰਹੀ ਹੈ ਸਹੀ ਦੇਣਗੇ, ਪਰ ਮੈਂ ਕਹਿ ਰਿਹਾ ਕਿ ਦਸ ਪਰਸੈਂਟ ਵੀ ਸ਼ਾਇਦ ਹੀ ਸਹੀ ਦੇਣ। ਪਰ ਇਹ ਹੈ ਕਿ ਦੇਖੋ ਗੂਗਲ ਨਾ ਕਰਿਓ।
ਕਿਉਂ? ਤਾਂ ਉਹਨਾਂ ਨੂੰ ਪਤਾ ਲੱਗੂ।
ਨਹੀਂ, ਜੇ ਗੂਗਲ ਜੇ ਗੂਗਲ ਕਰਕੇ ਦੱਸੋਗੇ ਫਿਰ ਤਾਂ ਚੀਟਿੰਗ ਹੋ ਜਾਣੀ ਹੈ, ਚੀਟਿੰਗ ਥੋੜੀ ਕਰਨੀ ਹੈ।
ਅੱਛਾ, ਫਿਰ ਕੀ ਕਰ?
ਚੀਟਿੰਗ ਨਹੀਂ ਕਰਨੀ ਗਾਇਜ਼, ਚੀਟਿੰਗ ਨਹੀਂ ਕਰਨੀ ਹੈਗੀ।
ਅੱਜ ਜੋਤੀ ਕੀ ਬਣਾ ਰਹੇ ਆ ਬੱਚੇ?
आज दाल पालक बनाई।
ਯਾਰ ਮੈਂ ਨਹੀਂ ਖਾਣੀ ਦਾਲ ਪਾਲਕ, ਮੈਨੂੰ ਕੁਝ ਹੋਰ ਬਣਾ ਦੇ ਯਾਰ।
सॉरी, गरीब हो गए अभी हम।
ਯਾਰ ਗਾਇਜ਼ ਨਾ ਦਾਲ ਪਾਲਕ ਖਾ ਖਾ ਕੇ ਮੈਂ ਤਾਂ ਬਿਲਕੁਲ ਅੱਕ ਗਿਆ, ਸੱਚੀ ਕਹਿ ਰਿਹਾ। ਮੇਰੇ ਤੋਂ ਦਾਲ ਪਾਲਕ ਨਹੀਂ ਖਾਈ ਜਾਂਦੀ। ਦਾਲ ਪਾਲਕ ਹੋ ਗਈ ਤੇ ਇੱਕ ਮੂੰਗੀ ਮਸਰੀ ਦਾਲ ਹੋ ਗਈ।
हाँ।
ਸੱਚੀ ਮੈਂ ਤਾਂ ਥੱਕ ਗਿਆ ਯਾਰ, ਮੇਰੇ ਤੋਂ ਨਹੀਂ ਖਾਈ ਜਾਣੀ ਯਾਰ ਉਹ।
ਇੰਨੀ ਸਵਾਦ ਲੱਗਦੀ ਹੈ।
ਕੀ ਸਵਾਦ ਲੱਗਦੀ? ਕੁਝ ਨਹੀਂ ਸਵਾਦ ਲੱਗਦੀ ਬੱਚੇ ਯਾਰ।
ਕਿਉਂ ਨਹੀਂ ਲੱਗਦੀ?
ਇੱਕ ਉਹ ਸੱਚ ਉਹ ਪਿਆ ਖਤਮ ਹੋ ਗਿਆ।
ਕੀ ਖਾ ਲਿਆ ਮੈਂ ਦੁਪਹਿਰੇ।
ਸਵਾਦ ਲੱਗਿਆ?
ਹਾਂ, ਠੰਡਾ ਤਾਂ ਸਵਾਦ ਲੱਗਦਾ।
ਫਿਰ ਤੂੰ ਗਰਮ ਨਾ ਖਾਇਆ ਕਰ, ਤੈਨੂੰ ਜੇ ਗਰਮ ਨਹੀਂ ਵਧੀਆ ਲੱਗਦਾ ਨਾ ਖਾਇਆ ਕਰ।
ਹਾਂ, ਠੰਡਾ ਹੀ ਖਾਊਂਗਾ।
ਤੇ ਗਾਇਜ਼ ਅੱਜ ਨਾ ਇੱਕ ਚੀਜ਼ ਮੰਗਦੀ ਸੀ, ਇਹਨੂੰ ਚੀਜ਼ ਲਿਆ ਕੇ ਦਿੱਤੀ ਹੈ। ਜੋਤੀ ਦਿਖਾ ਦੇ ਯਾਰ ਉਹ।
ਉਧਰ ਹੋਈ ਹੈ ਦੂਜੇ ਕਮਰੇ 'ਚ।
ਤੂੰ ਲੈ ਕੇ ਆ ਨਾ ਬੱਚੇ ਜੋ ਦੋਨੋਂ ਲੈ ਕੇ, ਦੋਨੋਂ ਉਹ ਉਹ ਤਿੰਨ ਉਹ ਤੇ ਇੱਕ ਉਹ।
ਕੀ? ਸਟਿਕ।
ਹਾਂ।
ਇਹ ਕੰਮ
ਗਾਇਜ਼ ਰੁਕ ਜੋ, ਲੈ ਕੇ ਆਂਦੀ ਹੈ ਤਾਂ ਇਹਨੂੰ ਦਿਖਾਣਾ। ਇਹ ਵਿਚਾਰੀ ਨਾ ਮੰਗ ਰਹੀ ਸੀਗੀ ਕਦ ਦੀ, ਤੇ ਅੱਜ ਚਲੋ ਥੋੜਾ ਬਹੁਤ ਮੇਰੇ ਕੋਲ ਸੀਗੇ ਤੇ ਮੈਂ ਇਹਨੂੰ ਲਿਆਤੀ। ਹੁਣ ਵੇਟ ਕਰੋ ਦੋ ਮਿੰਟ, ਲੈ ਕੇ ਆ, ਉਹਦੇ ਕੋਲ ਲੈਣ ਚੱਲੀ ਆ। ਇਹਨੂੰ ਲੈ ਕੇ ਆਉਣ ਤਾਂ ਤੁਹਾਨੂੰ ਦਿਖਾਣਾ ਮੈਂ ਕੀ ਚੀਜ਼ ਆ। ਇਹ ਵਿਚਾਰੀ ਨਾ ਕਦ ਦੀ ਮੰਗ ਰਹੀ ਸੀਗੀ ਤੇ ਹੁਣ ਇੰਨਾ ਕੁ ਹੱਥ ਜ਼ਿਆਦਾ ਟਾਈਟ ਹੋ ਗਿਆ ਸੀ ਨਾ, ਤੇ ਗਾਇਜ਼ ਉਹ ਚੀਜ਼ ਤਾਂ ਕੀ ਹੁੰਦਾ, ਕੁਛ ਵੀ ਨਹੀਂ ਹੁੰਦਾ ਜੀ ਉਹ ਚੀਜ਼ ਦਾ, ਪਰ ਨਹੀਂ ਲਿੱਤੀ ਗਈ। ਇੱਕ ਨਾ ਕੱਲ ਮੇਰਾ ਵੀਰ ਕੋਈ ਮੈਸੇਜ ਕਰ ਰਹੇ ਸੀ, ਮੇਰੇ ਵੀਰ ਜੀ, ਇਹ ਨਹੀਂ ਪਤਾ ਹੁਣ ਕੌਣ ਸੀਗੇ ਕੌਣ ਨਹੀਂ, ਪਰ ਮੈਂ ਕਮੈਂਟ ਜ਼ਰੂਰ ਪੜ੍ਹੇ ਸੀ, ਨਾਮ ਨਹੀਂ ਮੈਂ ਉਹਨਾਂ ਦਾ ਪੜ੍ਹ ਪਾਇਆ।
ਹਾਂ।
ਤੇ ਉਹ ਕਹਿ ਰਹੇ ਸੀਗੇ ਕਿ ਵੀਰ ਜੀ ਤੁਸੀਂ ਨਾ ਆਪਣੀ ਹਰ ਵੀਡੀਓ ਵਿੱਚ ਸਕੈਨਰ ਲਾਇਆ ਕਰੋ, ਕਿ ਮਤਲਬ ਕਿ ਜੇ ਕਿਸੇ ਤੋਂ ਮਤਲਬ ਕਿ ਕੁਝ ਹੈਲਪ ਹੋ ਸਕੇ, ਕੁਝ ਹੋ ਸਕੇ, ਅਗਲਾ ਕਰ ਦਿਆ ਕਰੂਗਾ। ਪਰ ਮੈਂ ਕਿਹਾ ਨਹੀਂ ਆ, ਇਹ ਚੀਜ਼ ਚੰਗੀ ਨਹੀਂ ਲੱਗਦੀ ਕਿ ਹਰ ਵੀਡੀਓ 'ਚ ਅਸੀਂ ਸਕੈਨਰ ਲਾਈਏ।
ਹਰ ਵੀਡੀਓ।
ਗੱਲ ਇਹ ਹੈ ਕਿ ਉਹਨਾਂ ਨੇ ਕਹਿਣਾ ਕਿ ਇਹ ਤਾਂ ਹੋਰ ਹੀ ਕੁਝ ਕਰੀ ਜਾਂਦੇ ਨੇ, ਮਤਲਬ ਕਿ ਵੀਡੀਓ ਥੋੜ੍ਹੀ ਬਣਾ ਰਹੇ ਨੇ, ਇਹ ਤਾਂ ਲੋਕਾਂ ਤੋਂ ਮੰਗ ਰਹੇ ਨੇ।
ਹਾਂ।
ਅਸੀਂ ਵੀਡੀਓ ਸਕੈਨਰ ਉਦੋਂ ਹੀ ਲਾਇਆ ਸੀਗਾ ਕਿ ਜਦੋਂ ਇਹਦੀ ਮੰਮੀ ਢਿੱਲੀ ਹੋਈ ਸੀ, ਉਦੋਂ ਅਸੀਂ ਬਹੁਤ ਮਤਲਬ ਕਿ ਲੋਕਾਂ ਨੇ ਕਾਫੀ ਹੈਲਪ ਵੀ ਕੀਤੀ, ਅਸੀਂ ਉਹ ਚੀਜ਼ ਨੂੰ ਬਹੁਤ ਧੰਨਵਾਦ ਮੰਗਦੇ ਹਾਂ। ਦਿਖਾ ਗਾਇਸ, ਦੇਖਿਓ ਇਹਨੂੰ ਮੈਂ ਕੀ ਲਿਆ ਕੇ ਦਿੱਤੇ।
ਉਹ ਮੈਂ
ਹੂੰ ਗਾਇਜ਼ ਇਹਨੂੰ ਨਾ ਆ ਲਿਆ ਕੇ ਦਿੱਤਾ ਸੀ ਯਾਰ। ਇਹ ਵਿਚਾਰੀ ਕਦ ਦੀ ਮੰਗ ਰਹੀ ਸੀਗੀ ਤੇ ਇਹ ਦੇਖੋ ਜ਼ਿਆਦਾ ਮਹਿੰਗੀ ਨਹੀਂ ਹੈਗੀ, ਪਰ ਇਹ ਹੈ ਕਿ ਮੈਂ ਨਾਮ ਨਹੀਂ ਦੱਸਣਾ, ਨਾਮ ਤੁਸੀਂ ਇਹਨਾਂ ਦਾ ਕਮੈਂਟ ਕਰਨਾ। ਹਾਲਾਂਕਿ ਕੁੜੀਆਂ ਨੂੰ ਪਤਾ ਹੋਊਗਾ, ਮੁੰਡਿਆਂ ਨੂੰ ਨਹੀਂ ਪਤਾ ਹੋਣਾ। ਇਹਦਾ ਨਾਮ ਕਮੈਂਟ ਤੁਸੀਂ ਕਰਨਾ। ਇਹ ਕੁੜੀਆਂ ਦੇ ਕੰਮ ਦੀ ਆ। ਇਹ ਇਹਨੂੰ ਮੰਗਾ ਇਹ ਮੰਗਾ ਰਹੀ ਸੀਗੀ ਤੇ ਮੈਂ ਕਿਹਾ ਚੱਲ ਠੀਕ ਹੈ ਤੈਨੂੰ ਲਿਆ ਦਿੰਦਾ। ਤੇ ਗਾਇਜ਼ ਦੇਖੋ ਆਹ ਹੈਗੀ ਵੀਹ ਰੁਪਏ ਦੀ, ਇਹ ਹੈਗੀ ਲੱਕੜ ਵਾਲੀ, ਤੇ ਆਹ ਹੈਗੀ ਆ ਆ ਚਾਂਦੀ ਦੇ ਰੰਗ ਜੀ ਦੀ ਆ, ਇਹ ਦਸ ਰੁਪਏ ਦਿੱਤੀ ਆ। ਤੇ ਹੋਰ ਕਿਸੇ ਇੱਕ ਆਹ ਵਾਲੀ, ਇਹ ਵੀ ਗਾਇਜ਼ ਇਹ ਦਸ ਰੁਪਏ ਦਿੱਤੀ ਆ। ਪਰ ਇਹ ਹੈ ਕਿ ਇਹਦਾ ਨਾਮ ਸਿਰਫ ਕੁੜੀਆਂ ਨੂੰ ਪਤਾ। ਕਮੈਂਟ ਕਰਕੇ ਦੱਸਿਓ ਜੀ ਕੁੜੀਓ ਕੀ ਨਾਮ ਹੈ ਇਹਦਾ। ਮੈਂ ਤਾਂ ਇਹਦਾ ਮੈਂ ਤੁਹਾਨੂੰ ਕਿਹਾ ਕਿ ਯਾਰ ਮੈਨੂੰ ਨਾਮ ਤਾਂ ਪਤਾ ਨਹੀਂ, ਮੈਂ ਤਾਂ ਇਸ਼ਾਰੇ ਨਾਲ ਦੱਸਤਾ ਕਿ ਇਹ ਵਾਲੀ ਚੀਜ਼ ਚਾਹੀਦੀ ਆ ਕਿ ਕੁੜੀਆਂ ਇੱਦਾਂ ਲਾਉਂਦੀਆਂ ਨੇ। ਉਹ ਮੈਨੂੰ ਕਹਿੰਦੇ ਇਹ ਆ। ਹੁਣ ਮੈਨੂੰ ਨਾਮ ਨਹੀਂ ਪਤਾ ਸੀਗਾ। ਮੈਂ ਦੇਖਣਾ ਚਾਹੁੰਦਾ ਕਿ ਤੁਹਾਨੂੰ ਨਾਮ ਪਤਾ ਵਾ, ਕਮੈਂਟ ਕਰੋ ਇਹਦਾ ਨਾਮ ਕੀ ਹੈ ਜੀ। ਠੀਕ ਆ ਜੀ, ਇਹ ਲਿਆ ਕੇ ਦਿੱਤੀ ਸੀ। ਇੱਕ ਉਹ ਕਿੱਥੇ ਹੋਰ?
ਬਰਸ਼।
ਤੇ ਗਾਇਜ਼, ਇੱਕ ਆਹ ਲਿਆ ਕੇ ਦਿੱਤਾ ਸੀ ਇਹਨੂੰ ਜੀ, ਇੱਕ ਗਲੈਸਰੀਨ ਲਿਆ ਕੇ ਦਿੱਤੀ ਸੀ। ਇਹ ਵਿਚਾਰੀ ਦਾ ਨਾ ਮੂੰਹ ਪੱਕਿਆ ਹੋਇਆ, ਵਿਚਾਰੀ ਦਾ ਮੂੰਹ ਪੱਕਿਆ, ਰੋਟੀ ਵੀ ਨਹੀਂ ਤੋਂ ਖਾਈ ਜਾ ਰਹੀ ਸੀਗੀ ਤੇ ਰੋਟੀ ਵੀ ਖਾਂਦੀ ਸੀ ਵਿਚਾਰੀ, ਇੱਦਾਂ ਹੀ ਖਾਂਦੀ ਸੀਗੀ। ਤੇ ਮੈਂ ਕਿਹਾ ਚੱਲ ਠੀਕ ਹੈ, ਤੂੰ ਆ ਗਲੈਸਰੀਨ ਲਾ ਲਈ। ਤੇ ਚਲੋ ਅੱਜ ਥੋੜ੍ਹੀ ਬਹੁਤ ਮੇਰੇ ਕੋਲ ਸੀਗੇ ਦਸ ਵੀਹ ਰੁਪਏ, ਪੰਜਾਹ ਕੁ ਰੁਪਏ ਸੀਗੇ, ਤੇ ਮੈਂ ਆਪਣਾ ਛੱਡ ਕੇ ਮੈਂ ਕਿਹਾ ਚੱਲ ਪਹਿਲਾਂ ਇਹਨੂੰ ਕਰੀਏ ਤੇ ਜਿਹੜਾ ਇਹਦਾ ਸਮਾਨ ਚਾਹੀਦਾ ਉਹ ਲਿਆ ਦੇਵਾਂ, ਕਿ ਚੱਲ ਇਹ ਕਿ ਹੁਣ ਵਿਚਾਰੀ ਰੋਟੀ ਰੂਟੀ ਖਾ ਲੂਗੀ, ਨਹੀਂ ਤੇ ਉਹੀ ਨਾ ਵਿਚਾਰੀ ਉਹ ਹੁੰਦੀ ਆ। ਤੇ ਮੈਨੂੰ ਫਿਰ ਬੜਾ ਔਖਾ ਜਿਹਾ ਲੱਗਦਾ ਕਿ ਵਿਚਾਰੀ ਰੋਟੀ ਨਹੀਂ ਖਾਂਦੀ, ਉਹ ਨਹੀਂ ਕਰਦੀ ਹੈ ਨਾ।
ਹੂੰ। ਮੇਰੇ ਮੂੰਹ 'ਚ ਛਾਲੇ ਆ।
ਅੱਜ ਰੋਟੀ ਹੈਂ
ਮੂੰਹ 'ਚ ਛਾਲੇ ਹੈ, ਛਾਲੇ ਹੈ।
ਮੂੰਹ 'ਚ ਛਾਲੇ ਆ ਗਾਈਜ਼ ਇਹਦੇ, ਵਿਚਾਰੀ ਕੀ ਕਰੇ ਹੁਣ, ਹੈ ਨਾ। ਚਲੋ ਜੋ ਵੀ ਕੁਛ ਹੈ ਠੀਕ ਹੈ ਜੀ ਬਾਈ, ਜਿਵੇਂ ਹੋਊਗਾ ਮਹਾਰਾਜ ਕਰ ਦੂਗਾ। ਤੇ ਗਾਈਜ਼, ਇੱਕ ਨਾ ਆਹ ਦੇਖੋ ਜੀ, ਡੈਡੀ ਨਾਲ ਲੈ ਕੇ ਆਏ। ਚਲੋ ਅੱਜ ਮੈਨੂੰ ਨਹੀਂ ਲਿਆਣੇ ਪਏ, ਡੈਡੀ ਨੇ ਡੈਡੀ ਨੇ ਲਿਆ ਕੇ ਦਿੱਤੇ ਕਿ ਚੱਲ ਨਹੀਂ ਆ ਬੱਚੇ ਚਾਹ ਨਾਲ ਖਾ ਲੈਣਗੇ। ਤੇ ਅਸੀਂ ਇਹ ਖਾਏ ਨਹੀਂ ਗੇ, ਅਸੀਂ ਅਸੀਂ ਕਿਹਾ ਸਵੇਰੇ ਹੀ ਖਾਵਾਂਗੇ, ਹੁਣ ਨਹੀਂ ਖਾਣੇ ਹੈਗੇ। ਕਿ ਨਹੀਂ, ਹੁਣ ਨਹੀਂ ਖਾਵਾਂਗੇ ਬੱਚੇ, ਸਵੇਰੇ ਖਾਵਾਂਗੇ, ਕਿਉਂਕਿ ਹੁਣ ਖਾਵਾਂਗੇ ਤਾਂ ਫਿਰ ਕੋਈ ਫਾਇਦਾ ਨਹੀਂਗਾ।
ਹੂੰ।
ਤੇ ਸਵੇਰੇ ਖਾ ਲਾਂਗੇ, ਸਵੇਰੇ ਛੁੱਟੀ ਵੀ ਆ ਯਾਰ। ਸਵੇਰੇ ਕੁਝ ਖਵਾ ਦੇ ਯਾਰ।
ਸਾਰੇ ਆਲੂ ਕੇ ਪਰਾਂਠੇ ਕੁਛ ਤੇ ਬਣਾ।
ਹੈਂ?
ਕੀ ਤੇ ਪਰੌਂਠੇ ਖਾਣੇ? ਕਿਉਂਕਿ ਮੈਂ ਲਿੱਤਾ ਹੀ ਨਹੀਂ ਕੁਛ, ਮੈਂ ਪੈਸੇ ਸੀਗੇ ਹੀ ਨਹੀਂ ਮੇਰੇ ਕੋਲ।
ਸਮਝਿਆ ਨਹੀਂ। ਤੇ ਯਾਰ ਹੁਣ ਫਿਰ ਸੇ- ਕੁਛ ਤਾਂ ਖਵਾ ਦੇ ਯਾਰ ਬੱਚੇ ਯਾਰ।
ਦੇਖਾਂਗੇ ਸਵੇਰੇ।
ਤੇ ਸਵੇਰੇ ਕੀ ਨਹੀਂ ਆਉਣਾ ਵਾ? ਸਵੇਰੇ ਤਾਂ ਕੋਈ ਆਉਂਦਾ ਨਹੀਂ ਯਾਰ ਕੋਈ। ਸਵੇਰੇ ਸਵੇਰੇ ਕਿਹੜਾ ਸਬਜ਼ੀ ਵਾਲਾ? ਕੋਈ ਨਹੀਂ ਆਉਂਦਾ ਹੈਗਾ ਗਾਈਜ਼। ਕੋਈ ਆਉਂਦਾ ਸਬਜ਼ੀ ਵਾਲਾ ਸਵੇਰੇ ਸਵੇਰੇ? ਕੋਈ ਨਹੀਂ ਆਉਂਦਾ ਹੈਗਾ।
ਪੈਸੇ ਨਹੀਂ ਸੀ ਮੇਰੇ ਕੋਲ ਅੱਜ, ਤਾਂ ਮੈਂ ਕੁਛ ਲਿੱਤਾ।
ਨੀਂਦ ਆ ਰਹੀ ਹੈ, ਦੇਖੋ ਗਾਈਜ਼, ਦੇਖ ਰਹੇ
ਹਾਂ।
ਵਿਚਾਰੀ ਨੀਂਦ ਆ ਰਹੀ। ਇਹ ਵੀ ਰਾਤ ਨੂੰ ਨੌ ਦਸ, ਨੌ ਸਾਢੇ ਨੌ ਵਜੇ ਤੱਕ ਤਾਂ ਵਿਹਲੀ ਹੋ ਜਾਂਦੀ ਆ। ਗਾਈਜ਼, ਅੱਜ ਦੇਖਿਆ ਸਵੇਰੇ ਧੁੰਦ ਕਿੰਨੀ ਸੀਗੀ? ਬਹੁਤ ਜ਼ਿਆਦਾ ਧੁੰਦ ਸੀਗੀ। ਜਦ ਸਵੇਰੇ ਅਸੀਂ ਦੇਖਿਆ ਤਾਂ ਬਹੁਤ ਧੁੰਦ ਸੀਗੀ ਅੱਜ। ਨਹੀਂ ਤੇ ਇੰਨੇ ਦਿਨ ਦੀ ਧੁੱਪ ਧੁੱਪ ਨਿਕਲ ਰਹੀ ਹੈ, ਪਰ ਇੰਨਾ ਕੁਝ ਨਹੀਂ ਸੀਗਾ, ਪਰ ਧੁੰਦ ਅੱਜ ਪਤਾ ਨਹੀਂ ਕਿਉਂ ਇੰਨੀ ਧੁੰਦ ਸੀਗੀ। ਕਿ ਨਹੀਂ ਜੋਤੀ?
ਅੱਜ ਸੀਗੇ ਬਹੁਤ ਜ਼ਿਆਦਾ।
ਅੱਜ ਧੁੰਦ ਬਹੁਤ ਸੀ।
ਸਾਰਾ ਦਿਨ ਹੀ ਧੁੱਪ ਨਹੀਂ ਨਿਕਲੀ ਅੱਜ।
ਅੱਜ ਗਾਇਜ਼ ਧੁੱਪ ਵੀ ਨਿਕਲੀ। ਅੱਛਾ, ਇਹ ਦੱਸਿਓ ਕਿ ਤੁਹਾਡੇ ਉੱਥੇ ਕਿਤੇ ਕਿਤੇ ਧੁੱਪ ਨਿਕਲੀ ਹੋਈ ਸੀਗੀ ਜਾਂ ਕਿਤੇ ਕਿਤੇ ਧੁੰਦ ਸੀ, ਉਹ ਵੀ ਕਮੈਂਟ ਕਰਿਓ। ਠੀਕ ਹੈ ਗਾਇਜ਼, ਤੇ ਅੱਜ ਦੀ ਵੀਡੀਓ ਠੀਕ ਖਤਮ ਕਰਦੇ ਹਾਂ। ਤੇ ਵੀਡੀਓ ਚੰਗੀ ਲੱਗੇ, like, comment, share, channel subscribe ਕਰ ਦਿਓ ਤੇ ਜਵਾਬ ਜ਼ਰੂਰ ਦੇ ਕੇ ਜਾਇਓ ਜਿਹੜੀ ਮੈਂ ਗੱਲ ਪੁੱਛੀ ਆ। ਠੀਕ ਹੈ ਗਾਇਜ਼, ਬਾਏ ਬਾਏ।